ਨਹੀਂ ਨਹੀਂ ਬਿਲਕੁਲ ਜਿਹੜੀਆਂ ਮੰਡੀਆਂ ਨੇ ਅਸੀਂ ਬਿਲਕੁਲ ਦਬਾ ਕੇ ਰੱਖਾਂਗੇ, ਬਿਲਕੁਲ ਇਹੋ ਜਿਹਾ ਕੰਮ ਨਹੀਂ ਹੋਣ ਦੇਣਾ। ਮੰਡੀਆਂ ਜਿੱਥੇ ਲੱਗਦੀ ਹੈ ਤਾਂ ਪੈਸੇ ਲੈਂਦੇ ਲੋਕਾਂ ਤੋਂ, ਇਹ ਤਾਂ ਬਿਲਕੁਲ ਅਸੀਂ ਉਹਨਾਂ ਦੀ ਸਫਾਈ ਕਰਨਾ ਉਹਨਾਂ ਦਾ ਵੀ ਹੱਕ ਬਣਦਾ ਨਾਲ। ਅਸੀਂ ਬਿਲਕੁਲ ਜਿੰਨੀਆਂ ਜਿੱਥੇ ਮੰਡੀਆਂ ਲੱਗ ਰਹੀਆਂ ਉਹਨਾਂ ਨੂੰ ਬਿਲਕੁਲ ਆਪਣਾ ਸਾਡੇ ਸੈਟੀਸਫੈਕਟਰ ਜਿਹੜੇ ਸਾਡੇ ਮੌਕੇ ਤੇ ਜਾ ਕੇ ਉਹਨਾਂ ਨਾਲ ਗੱਲ ਵੀ ਕਰਦੇ ਆ ਔਰ ਕੂੜਾ ਚੱਕਣ ਦੇ ਨਾਲ ਯੋਗਦਾਨ ਵੀ ਪਾਉਂਦੇ ਆ।
ਜਿੱਦਾਂ ਬਰਸਾਤਾਂ ਦਾ ਵੀ ਮੌਸਮ ਆਉਣ ਵਾਲਾ ਵਾ ਅੱਗੇ, ਤੇ ਉਸ ਨੂੰ ਲੈ ਕੇ ਕੀ ਕੁਝ ਤਿਆਰੀ ਜਿਹੜੀ ਹੈ ਨਾਰਥ ਵਿੱਚ ਕੀਤੀ ਜਾ ਰਹੀ ਹੈ?
ਬਿਲਕੁਲ ਫੁੱਲ ਫੁੱਲ ਤਿਆਰੀ ਹੈ, ਤਿਆਰੀ ਹੈ। ਦੇਖੋ ਨਾ, ਦੋ ਸੌ ਮੁਲਾਜ਼ਮ ਸਾਡਾ ਸਫਾਈ ਸੇਵਕ ਜਿਹੜਾ ਸਾਡੇ ਭਰਾ ਨੇ, ਉਹ ਜੰਗੀ ਪੱਧਰ ਤੇ ਸਾਡੀਆਂ ਭੈਣਾਂ ਮਾਤਾਵਾਂ ਲੱਗੀਆਂ ਹੋਈਆਂ ਨੇ ਸਫਾਈ ਕਰਨ। ਜੇ ਆਪਾਂ ਘਰੋਂ ਕੂੜਾ ਚੱਕ ਕੇ ਬਾਹਰ ਸੁੱਟਦੇ ਹਾਂ, ਕੂੜਾ ਬਣ ਜਾਂਦਾ, ਘਰ ਦੇ ਅੰਦਰ ਪਿਆ ਹੁੰਦਾ। ਜਿਵੇਂ ਆਪਾਂ ਕੋਈ ਫਰੂਟ ਲੈ ਕੇ ਆਉਂਦੇ ਹਾਂ, ਸਬਜ਼ੀ ਲੈ ਕੇ ਆਉਂਦੇ ਹਾਂ, ਛਿਲਕੇ ਉਤਾਰਦੇ ਹਾਂ, ਉਹਨੂੰ ਪੈਕ ਕਰਕੇ ਸਾਡੇ ਸਫਾਈ ਸੇਵਕ ਨੂੰ ਦੇ ਦਿਓ ਬਜਾਏ ਸੜਕ ਤੇ ਸੁੱਟਣ ਦੇ। ਕਈ ਲੋਕ ਸਾਡੇ ਐਸੇ ਵੀ ਵੀਰ ਹੈਗੇ ਜਿਹੜੇ ਸਕੂਟਰ ਘਰੋਂ ਲਿਫਾਫੇ ਚੱਕ ਕੇ ਸੜਕਾਂ ਤੇ ਸੁੱਟ ਜਾਂਦੇ ਆ। ਸਾਰਾ ਸਫਾਈ ਚਲਾਵਾਂਗੇ ਕਿਉਂਕਿ ਮੱਛਰਾਂ ਦਾ ਟਾਈਮ ਆਉਣ ਵਾਲਾ, ਇਸ ਨੂੰ ਦੇਖਦੇ ਹੋਏ ਅਸੀਂ ਸਫਾਈ ਹੋਣੀ ਜ਼ਰੂਰੀ ਹੈ। ਉਸ ਦੇ ਨਾਲ ਨਾਲ ਜਿਹੜੀਆਂ ਰੋਡ ਜਾਲੀਆਂ ਵੀ ਸਾਫ਼ ਹੋ ਰਹੀਆਂ ਨੇ, ਇੱਕ ਤਾਂ ਵਾਤਾਵਰਨ ਸ਼ੁੱਧ ਹੋ ਜਾਂਦਾ, ਇੱਕ ਸਫਾਈ ਦੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡੇ ਦੱਸਦੇ Ludhiana ਦੇ ਵਿੱਚ ਮੌਜੂਦ ਹਾਂ, Ludhiana ਵਾਰਡ ਨੰਬਰ ਤਿਰਾਨਵੇਂ ਦੇ ਵਿੱਚ, ਜਿੱਥੇ ਦੱਸਦੇ ਹਲਕਾ ਨਾਰਥ ਦੇ ਵਿੱਚ ਸਫਾਈ ਅਭਿਆਨ ਜਿਹੜੀ ਹੈ ਲਗਾਤਾਰ ਚੱਲ ਰਹੀ, ਸੋ ਉਸ ਨੂੰ ਲੈ ਕੇ ਸਾਫ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਦੱਸਦੇ ਹਲਕਾ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਜੀ ਵੱਲੋਂ ਖੁਦ ਉਹਨਾਂ ਵੱਲੋਂ ਆਪਣੇ ਹੱਥਾਂ ਦੇ ਵਿੱਚ ਝਾੜੂ ਫੜ ਕੇ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਪਿੱਛੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ ਤੇ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਵੱਲੋਂ ਸਾਫ ਸਫਾਈ ਕੀਤੀ ਜਾ ਰਹੀ ਹੈ। ਹਾਲਾਂਕਿ ਦੱਸਦੇ ਵਾਰਡ ਨੰਬਰ ਤਿਰਾਨਵੇਂ ਦੇ ਵਿੱਚ ਸਫਾਈ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਹਲਕਾ ਨਾਰਥ ਦੀ ਗੱਲ ਕਰੀਏ ਤਾਂ ਨਾਰਥ ਦੇ ਵਿੱਚ ਜੇ ਕਾਰਜਕਾਲਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕੰਮ ਜਿਹੜੇ ਨੇ ਲੋਕਾਂ ਵਾਸਤੇ ਹੋਏ ਨੇ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਐਮਐਲਏ ਸਾਹਿਬ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਹੱਥਾਂ ਦੇ ਵਿੱਚ ਝਾੜੂ ਫੜੀ ਹੋਈ ਹੈ ਸਫਾਈ?
ਦੇਖੋ, ਸਫਾਈ ਅਭਿਆਨ ਜਿਹੜਾ ਸਾਡਾ ਹਰ ਸਾਲ ਚੱਲਦਾ, ਇਸ ਸਾਲ ਵੀ ਸਫਾਈ ਅਭਿਆਨ ਚਲਾ ਰਹੇ ਹਾਂ। ਅੱਜ ਵਾਰਡ ਨੰਬਰ ਤਰਾਨਵੇਂ ਦੀ ਵਾਰੀ ਹੈ। ਤਕਰੀਬਨ ਜਵਾਲਾ ਸਿੰਘ ਚੌਂਕ ਤੋਂ ਅਸੀਂ ਮੱਛੀ ਮਾਰਕੀਟ, ਮੱਛੀ ਮਾਰਕੀਟ ਤੋਂ ਸੀਤਾ ਨਗਰ ਸਾਰਾ ਸਫਾਈ ਚਲਾਵਾਂਗੇ ਕਿਉਂਕਿ ਮੱਛਰਾਂ ਦਾ ਟਾਈਮ ਆਉਣ ਵਾਲਾ, ਇਸ ਨੂੰ ਦੇਖਦੇ ਹੋਏ ਅਸੀਂ ਸਫਾਈ ਹੋਣੀ ਜ਼ਰੂਰੀ ਹੈ। ਉਸ ਦੇ ਨਾਲ ਨਾਲ ਜਿਹੜੀਆਂ ਰੋਡ ਜਾਲੀਆਂ ਵੀ ਸਾਫ਼ ਹੋ ਰਹੀਆਂ ਨੇ, ਇੱਕ ਤਾਂ ਵਾਤਾਵਰਨ ਸ਼ੁੱਧ ਹੋ ਜਾਂਦਾ, ਇੱਕ ਸਫਾਈ ਦੇਖਣ ਨੂੰ ਅੱਛੀ ਲੱਗਦੀ ਹੈ।
ਬਿਲਕੁਲ ਸਰ, ਇੱਕ ਪਾਸੇ ਝਾੜੂ ਦੇ ਨਾਲ ਜਿਹੜੀ ਸਫਾਈ ਕੀਤੀ ਜਾ ਰਹੀ, ਕਰਮਚਾਰੀ ਲਗਾਤਾਰ ਇਸੇ ਤਰੀਕੇ ਸਫਾਈ ਕਰਦੇ ਹੋਏ ਅੱਗੇ ਵੀ ਨਜ਼ਰ ਆਣਗੇ ਜਿਸ ਤਰੀਕੇ ਅੱਜ ਨਜ਼ਰ ਆ ਰਹੇ।
ਬਿਲਕੁਲ ਜੀ ਬਿਲਕੁਲ, ਸਾਡਾ ਸਫਾਈ ਮਨ ਇੱਕ ਵਾਰ ਸਾਰਾ ਥੋਰਲੀ ਕਰ ਦਿਆਂਗੇ, ਫਿਰ ਜਿੰਨੀਆਂ ਬੀਟਾਂ ਨੇ ਰੋਜ਼ ਸਵੇਰੇ ਸ਼ਾਮੀ ਸਾਫ਼ ਹੁੰਦੀਆਂ ਹੀ ਨੇ। ਜਿੱਥੇ ਜਿੱਥੇ ਸਾਡਾ ਮਲਬਾ ਪਿਆ, ਮਿੱਟੀ ਪਈ ਹੈ, ਪਲਾਟਾਂ 'ਚ ਗਰਦਾ ਪਿਆ ਸਾਰਾ, ਦੇਖੋ ਨਾ, ਆਹ ਦੇਖੋ ਕਿੰਨੀ ਪੋਜੀਸ਼ਨ ਮਾੜੀ ਹੋ ਰਹੀ ਹੈ। ਇਹ ਸਾਰਾ ਸਾਫ਼ ਸਾਫ਼ ਹੋਣਾ ਚੱਕਿਆ ਜਾਊਗਾ, ਇਹਦੇ ਨਾਲ ਜਿਹੜਾ ਸਾਨੂੰ ਬਹੁਤ ਵੱਡੀ ਰਾਹਤ ਮਿਲ ਜਾਂਦੀ ਹੈ।
ਬਿਲਕੁਲ ਸਰ, ਇੱਕ ਪਾਸੇ ਕਈ ਸੀਵਰੇਜ ਜਿਹੜੇ ਨੇ ਜਾਮ ਪਏ ਹੋਏ ਨੇ ਇਸ ਏਰੀਏ ਦੇ ਵਿੱਚ, ਜਿੱਦਾਂ ਜਿਸ ਗਲੀ ਦੇ ਵਿੱਚ ਆਪਾਂ ਸਫਾਈ ਕਰ ਰਹੇ ਹਾਂ ਉਸ ਗਲੀ ਦੇ ਵਿੱਚ ਸੀਵਰੇਜ ਦੀ ਜਿਹੜੀ ਕੁਝ ਸਮੱਸਿਆ ਹੈਗੀ ਉਸ ਨੂੰ ਕਿਸ ਤਰੀਕੇ ਠੀਕ?
ਸੀਵਰ ਦੀ ਸਮੱਸਿਆ ਡੇਲੀ ਸਾਡੀ ਅਪ ਡਾਊਨ ਹੁੰਦੀ ਹੈ, ਉਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਜਿਹੜੀ ਸਫਾਈ ਆ ਉਹ ਦੇਖੋ ਨਾ, ਮੈਂ ਤੁਹਾਨੂੰ ਮੁੜਾਵਾਂਗਾ, ਜਿੰਨੀ ਬੂਟੀ ਆ ਸਾਰੀ ਪੱਟੀ ਜਾ ਰਹੀ ਹੈ। ਇਹਦੇ ਨਾਲ ਤਕਰੀਬਨ ਜਿਹੜਾ ਸਾਡਾ ਪਾਣੀ ਦਾ ਨਿਕਾਸ ਆ ਬਰਸਾਤੀ ਦਾ, ਬੜੇ ਵਧੀਆ ਤਰੀਕੇ ਨਾਲ ਰੋਡ ਜਾਲੀ ਚੱਲ ਜਾਏਗਾ। ਰੋਡ ਜਾਲੀ ਦੇਖੋ ਸਾਫ਼ ਕਰਤੀ ਬਿਲਕੁਲ, ਹੁਣ ਪਾਣੀ ਸਾਰਾ ਢਾਹ ਰੋਡ ਜਾਲੀ ਜਾਊਗੀ, ਰੋਡ ਜਾਲੀ ਥਰੂ ਸੀਵਰ ਚੱਲ ਜਾਊਗਾ।
ਬਿਲਕੁਲ, ਹੁਣ ਜਿੱਦਾਂ ਬਰਸਾਤਾਂ ਦਾ ਵੀ ਮੌਸਮ ਆਉਣ ਵਾਲਾ ਵਾ ਅੱਗੇ, ਤੇ ਉਸ ਨੂੰ ਲੈ ਕੇ ਕੀ ਕੁਝ ਤਿਆਰੀ ਜਿਹੜੀ ਹੈ ਨਾਰਥ ਵਿੱਚ ਕੀਤੀ ਜਾ ਰਹੀ ਹੈ?
ਬਿਲਕੁਲ ਫੁੱਲ ਫੁੱਲ ਤਿਆਰੀ ਹੈ, ਤਿਆਰੀ ਹੈ। ਦੇਖੋ ਨਾ, ਦੋ ਸੌ ਮੁਲਾਜ਼ਮ ਸਾਡਾ ਸਫਾਈ ਸੇਵਕ ਜਿਹੜਾ ਸਾਡੇ ਭਰਾ ਨੇ, ਉਹ ਜੰਗੀ ਪੱਧਰ ਤੇ ਸਾਡੀਆਂ ਭੈਣਾਂ ਮਾਤਾਵਾਂ ਲੱਗੀਆਂ ਹੋਈਆਂ ਨੇ ਸਫਾਈ ਕਰਨ। ਆ ਬੂਟੀ ਪੱਟੀ ਜਾਣੀ ਹੈ ਕਾਕੇ, ਬੂਟੀ ਸਾਰੀ ਪੱਟ ਜੀ, ਨਾਲ ਸਾਫ਼ ਕਰ ਦਿਓ ਵੀ ਕਰ ਦਿਓ, ਆ ਸਾਰਾ ਕਰ ਦਿਓ, ਸਾਰਾ ਖਾਲੀ ਕਰ ਦਿਓ, ਸਾਰੀ ਸਫਾਈ ਹੋਣੀ ਹੈ, ਸਾਰੀ ਸਫਾਈ ਕਰਕੇ ਜਾਣਗੇ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਜਿਹੜੇ ਲੋਕ ਕਿਤੇ ਨਾ ਕਿਤੇ ਗੰਦਗੀ ਫੈਲਾਉਣ ਨੂੰ ਵਿੱਚ ਜਿਹੜੇ ਅੱਗੇ ਰਹਿੰਦੇ ਆ?
ਦੇਖੋ, ਮੈਂ ਤਾਂ ਤੁਹਾਡੇ ਮਾਧਿਅਮ ਤੋਂ ਇਹੀ ਕਹੂੰਗਾ ਕਿ ਆਪਾਂ ਸਾਰਿਆਂ ਨੂੰ ਅਵੇਅਰ ਹੋਣਾ ਚਾਹੀਦਾ। ਸਫਾਈ ਜਿਹੜੀ ਆ ਸਾਡੇ ਲੋਕਾਂ ਵਾਸਤੇ ਹੁੰਦੀ ਹੈ। ਜੇ ਆਪਾਂ ਘਰੋਂ ਕੂੜਾ ਚੱਕ ਕੇ ਬਾਹਰ ਸੁੱਟਦੇ ਹਾਂ, ਕੂੜਾ ਬਣ ਜਾਂਦਾ, ਘਰ ਦੇ ਅੰਦਰ ਪਿਆ ਹੁੰਦਾ। ਜਿਵੇਂ ਆਪਾਂ ਕੋਈ ਫਰੂਟ ਲੈ ਕੇ ਆਉਂਦੇ ਹਾਂ, ਸਬਜ਼ੀ ਲੈ ਕੇ ਆਉਂਦੇ, ਉਹ ਛਿਲਕੇ ਉਤਾਰਦੇ ਹਾਂ, ਉਹਨੂੰ ਪੈਕ ਕਰਕੇ ਸਾਡੇ ਸਫਾਈ ਸੇਵਕ ਨੂੰ ਦੇ ਦਿਓ ਬਜਾਏ ਸੜਕ ਤੇ ਸੁੱਟਣ ਦੇ। ਕਈ ਲੋਕ ਸਾਡੇ ਐਸੇ ਵੀਰ ਹੈਗੇ ਜਿਹੜੇ ਸਕੂਟਰ ਘਰੋਂ ਲਿਫਾਫੇ ਚੱਕ ਕੇ ਸੜਕਾਂ ਤੇ ਸੁੱਟ ਜਾਂਦੇ ਆ, ਉਹਦੇ ਨਾਲ ਗੰਦਗੀ ਫੈਲਦੀ ਆ, ਗੰਦਗੀ ਜਿਹੜੀ ਕਿੱਥੇ ਸਾਡੇ ਘਰਾਂ 'ਚ ਵਾਪਸ ਆ ਜਾਂਦੀ ਆ। ਇਸ ਕਰਕੇ ਆਪਾਂ ਨੂੰ ਆਪ ਅਵੇਅਰ ਹੋਣਾ ਪਏਗਾ।
ਸਰ, ਲੋਕਾਂ ਦਾ ਇੱਕ ਸਵਾਲ ਹੈ, ਜੱਸੀਆਂ ਰੋਡ ਤੋਂ ਮੁੜਨ ਵਾਲੀ ਮੰਡੀ ਦੇ ਕੋਲ ਕਾਫੀ ਗੰਦਗੀ ਜਿਹੜੀ ਪਈ ਰਹਿੰਦੀ ਹੈ, ਉੱਥੇ ਲੋਕ ਗੰਦ ਕਾਫੀ ਸੁੱਟਦੇ ਨੇ, ਤੇ ਸਰ ਉਸ ਨੂੰ ਕਿਸ ਤਰੀਕੇ ਸਾਫ਼ ਕੀਤਾ ਜਾਊਗਾ?
ਨਹੀਂ ਨਹੀਂ ਬਿਲਕੁਲ ਜਿਹੜੀਆਂ ਮੰਡੀਆਂ ਨੇ ਅਸੀਂ ਬਿਲਕੁਲ ਦਬਾ ਕੇ ਰੱਖਾਂਗੇ, ਬਿਲਕੁਲ ਇਹੋ ਜਿਹਾ ਕੰਮ ਨਹੀਂ ਹੋਣ ਦੇਣਾ। ਮੰਡੀਆਂ ਜਿੱਥੇ ਲੱਗਦੀ ਹੈ ਤਾਂ ਪੈਸੇ ਲੈਂਦੇ ਲੋਕਾਂ ਤੋਂ, ਇਹ ਤਾਂ ਬਿਲਕੁਲ ਅਸੀਂ ਉਹਨਾਂ ਦੀ ਸਫਾਈ ਕਰਨਾ ਉਹਨਾਂ ਦਾ ਵੀ ਹੱਕ ਬਣਦਾ। ਨਾਲ ਅਸੀਂ ਬਿਲਕੁਲ ਜਿੰਨੀਆਂ ਜਿੱਥੇ ਮੰਡੀਆਂ ਲੱਗ ਰਹੀਆਂ ਉਹਨਾਂ ਨੂੰ ਬਿਲਕੁਲ ਆਪਾਂ ਸਾਡੇ ਸੈਟੀਸਫੈਕਟਰ ਜਿਹੜੇ ਸਾਡੇ ਮੌਕੇ ਤੇ ਜਾ ਕੇ ਉਹਨਾਂ ਨਾਲ ਗੱਲ ਵੀ ਕਰਦੇ ਆ, ਉਹਨਾਂ ਕੂੜਾ ਚੱਕਣ ਦੇ ਨਾਲ ਯੋਗਦਾਨ ਵੀ ਪਾਉਂਦੇ ਆ।
ਬਿਲਕੁਲ, ਸੋ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ, ਦੇਖ ਸਕਦੇ ਹੋ ਕਿ ਕਿਸ ਤਰੀਕੇ ਕੰਧ ਦੇ ਨਾਲ ਜਿਹੜੀ ਵੀ ਗੰਦਗੀ ਹੈ ਉਸ ਨੂੰ ਬਖੂਬੀ ਸਾਫ਼ ਕੀਤਾ ਜਾ ਰਿਹਾ। ਸੋ ਸਫਾਈ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ। ਜਿਹੜੀ ਨਾਲ ਅਗਰ ਸੜਕਾਂ ਦੀ ਗੱਲ ਕਰੀਏ ਤਾਂ ਸੜਕਾਂ ਦੇ ਨਾਲ ਜਿਹੜੀ ਗੰਦਗੀ ਹੈ ਉਸ ਨੂੰ ਕਿਸ ਤਰੀਕੇ ਸਾਫ਼ ਕੀਤਾ ਜਾ ਰਿਹਾ। ਤੋਂ ਪਿੱਛੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਏ ਤੇ ਦੇਖ ਸਕਦੇ ਹੋ ਕਿ ਅੱਜ ਸਫਾਈ ਅਭਿਆਨ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ, ਕਿਉਂਕਿ ਲਗਾਤਾਰ ਅਗਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਕਈ ਦਿਨ ਪਹਿਲਾਂ ਸਫਾਈ ਅਭਿਆਨ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਹੈ। ਸੋ ਹਲਕਾ ਨਾਰਥ ਦੇ ਵਿੱਚ ਅੱਜ ਕਰਮਚਾਰੀਆਂ ਵੱਲੋਂ ਤਾਂ ਨਾਲ ਹਲਕਾ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਜੀ ਵੱਲੋਂ ਅੱਜ ਸਫਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਗਲੀਆਂ ਦੇ ਨਾਲ ਨਾਲ ਲੋਕਾਂ ਨੂੰ ਵੀ ਉਹਨਾਂ ਨੇ ਅਪੀਲ ਕੀਤਾ ਹੈ ਕਿ ਗਲੀਆਂ ਦੇ ਵਿੱਚ ਸਫਾਈ ਰੱਖਣੀ ਹੈ, ਤਾਂ ਜਿਹੜੇ ਲੋਕ ਗੰਦ ਪਾਉਂਦੇ ਨੇ, ਕੂੜਾ ਕਬਾੜ ਜਿਹੜਾ ਪਾਉਂਦੇ ਨੇ ਸੜਕਾਂ ਦੇ ਵਿੱਚ ਜਾਂ ਘਰੋਂ ਜਿਹੜਾ ਕੂੜਾ ਚੱਕ ਕੇ ਉਹ ਲੈ ਕੇ ਜਾਂਦੇ ਨੇ ਸੱਟਣ ਵਾਸਤੇ, ਤੇ ਉਹ ਰਸਤੇ ਦੇ ਵਿੱਚ ਹੀ ਸੱਟ ਦਿੰਦੇ ਨੇ ਕਿ ਕਿਸੇ ਦੀ ਨਿਗਾਹ ਨਾ ਪਵੇ ਤੇ ਅਸੀਂ ਸੱਟ ਦਈਏ, ਤੇ ਉਹਨਾਂ ਨੂੰ ਵੀ ਸਿੱਧੇ ਤੌਰ ਤੇ ਜਿਹੜੀ ਹੈ ਅਪੀਲ ਕੀਤੀ ਗਈ ਹੈ ਕਿ ਸਾਫ਼ ਸਫਾਈ ਜਿਹੜੀ ਕਰਨੀ ਬਹੁਤ ਜ਼ਰੂਰੀ ਹੈ। ਤਾਂ ਸਫਾਈ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਅਸੀਂ ਸਾਫ਼ ਰੱਖਾਂਗੇ ਤੇ ਅਸੀਂ ਬਿਮਾਰੀਆਂ ਤੋਂ ਵੀ ਮੁਕਤ ਰਵਾਂਗੇ, ਕਿਉਂਕਿ ਆਉਣ ਵਾਲਾ ਸਮਾਂ ਮੌਸਮ ਜਿਹੜਾ ਬਰਸਾਤ ਦਾ ਹੈ, ਅਗਰ ਬਰਸਾਤ ਪੈ ਜਾਂਦੀ ਹੈ ਤਾਂ ਜਿਹੜਾ ਕੂੜਾ ਕਬਾੜ ਹੈ, ਜਿਹੜਾ ਕਚਰਾ ਹੈ, ਅਗਰ ਉਹ ਖੜਾ ਰਹਿੰਦਾ ਸੜਕਾਂ ਤੇ, ਤੇ ਉਹਦੇ ਖੜੇ ਹੋਣ ਦੇ ਨਾਲ ਕਾਫੀ ਜ਼ਿਆਦਾ ਬਿਮਾਰੀਆਂ ਜਿਹੜੀਆਂ ਫੈਲ ਜਾਂਦੀਆਂ ਨੇ। ਸੋ ਉਸ ਤੋਂ ਬਾਅਦ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਸੋ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਆ ਦੇ ਵਿੱਚ, ਤੁਹਾਡੇ ਗਲੀਆਂ ਦੇ ਵਿੱਚ ਕਿੱਥੇ ਗੰਦਗੀ ਹੈਗੀ, ਜਿਸ ਜਗ੍ਹਾ ਦੀ ਅਸੀਂ ਤਸਵੀਰਾਂ ਜਿਹੜੀਆਂ ਦਿਖਾ ਸਕੀਏ ਤਾਂ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਵੀ ਜਿਹੜਾ ਗੁਹਾਰ ਲਗਾ ਸਕੀਏ। ਦੇਖਦੇ ਰਹੋ Ludhiana live, managing cameraman ਹਨੀ ਦੇ ਨਾਲ। ਧੰਨਵਾਦ।